ਮੀਂਹ ਕਾਰਨ ਗਰਾਉਂਡ ਹੋਇਆ ਜੀ ਬੰਦ ਟਿੱਬੇ ਦਾ, ਤੇ ਮੁੰਡਿਆਂ ਨੇ ਕਹਿੰਦੇ ਵੀ ਜਿੰਨੇ ਦਿਨ ਗਰਾਊਂਡ ਸੁੱਕਦਾ ਨਹੀਂ ਤਾਂ ਕ੍ਰਾਸ ਕੰਟਰੀ ਚੱਲੂ। ਇਹ ਹੈਗੀ ਹੈ ਜੀ ਪੰਦਰਾਂ ਕਿਲੋਮੀਟਰ ਦੀ, ਪੰਦਰਾਂ ਕਿਲੋਮੀਟਰ ਡੇਲੀ ਦਾ ਇਹ ਰਹੂਗਾ। ਇਹਦਾ ਸ਼ਡਿਊਲ ਬਣਿਆ ਹੋਇਆ। ਬਾਕੀ ਅੱਗੇ ਜਾ ਕੇ ਦੇਖਦੇ ਹਾਂ। ਜਿੰਨਾ ਚਿਰ ਗਰਾਊਂਡ ਦੀ ਜਿਹੜੀ ਪਾਣੀ ਆ ਸੁੱਕਦਾ ਨਹੀਂ, ਉਦੋਂ ਬਾਅਦ ਇਹ ਉਹਨਾਂ ਚਿਰ ਤਾਂ ਕੰਟੀਨਿਊ ਹੀ ਚੱਲੂ ਇਹ ਕ੍ਰਾਸ ਕੰਟਰੀ। ਪੰਦਰਾਂ ਕਿਲੋਮੀਟਰ ਤੋਂ ਵਧਾ ਵੀ ਸਕਦੇ ਹਾਂ, ਬਾਕੀ ਛੋਟੇ ਬੱਚੇ ਨੇ, ਹੋ ਸਕਦਾ ਪੰਦਰਾਂ ਦਾ ਜ਼ਰੂਰ ਰੱਖੀਏ ਜੀ। ਜੁੜੇ ਰਿਹਾ ਕਰੋ ਜੀ ਆਪਣੇ ਚੈਨਲ ਦੇ ਨਾਲ, ਜੋ Bhola Singh Tibba ਜੀ ਨਾਂ ਤੇ। ਅੱਜ ਸ਼ੁਰੂ ਕਰੀਏ ਸ਼ੁਰੂਆਤ ਪਹਿਲੇ ਦਿਨ ਦੀ। ਥੋੜ੍ਹੇ ਜਿਹੇ ਥਕਾਵਟ ਵੀ ਮਹਿਸੂਸ ਕਰਨਗੇ ਆਪਣੇ ਬੰਦੇ, ਥੋੜ੍ਹੇ ਪਿੱਛੇ ਵੀ ਰਹਿ ਗਏ ਮੁੰਡੇ। ਬਾਕੀ ਦੇਖਦੇ ਹਾਂ ਅੱਗੇ ਤੁਹਾਨੂੰ ਦਿੰਦੇ ਹਾਂ ਅਗਲਾ ਵਿਚਾਰ ਕੀ ਬਣਦਾ, ਕਿਹੜਾ ਥੱਕਦਾ ਕਿਹੜਾ ਚੱਲਦਾ ਅੱਜ। ਉਹ ਪਿੱਛੇ ਹੀ ਰਹਿ ਗਏ।
ਮੇਰਾ ਕਹਿੰਦਾ ਬੜੀ ਵਧੀਆ।
ਆ ਮੇਰੀ ਦੇਖੀ ਆ।
ਹਾਂਜੀ, ਪਹੁੰਚ ਗਏ ਮੰਗੇ ਵਾਲੇ। ਮੰਗੇ ਵਾਲੇ ਐਂਟਰੀ ਹੋ ਗਈ ਆਪਣੀ। ਇਹ ਤੋਂ ਬਾਅਦ ਜਾਣਾ ਥੁੱਲੀਆ ਸਾਹਿਬ, ਇਹ ਗੁਰੂ ਘਰ ਸਾਹਿਬ ਜੀ ਨੇ ਆਪਣੇ ਮੰਗੇ ਵਾਲੇ। ਤੇ ਹਾਂਜੀ, ਮੰਗੇ ਵਾਲੇ ਚਲੋ, ਮੰਗੇ ਵਾਲੇ ਪਹੁੰਚ ਗਏ। ਮੰਗੇ ਵਾਲੇ ਦੀ ਫੇਰਨੀ ਕ੍ਰੋਸ ਕਰ ਰਹੇ ਹਾਂ।
ਲਓ ਜੀ, ਮੰਗ ਹੋਇਆ ਕ੍ਰਾਸ ਜੀ। ਹੁਣ ਚੱਲੇ ਆਪਾਂ ਥੁੱਲੀਵਾਲ ਵੱਲ। ਹੋ ਗਈ ਜੀ ਐਂਟਰੀ ਪਿੰਡ ਥੁੱਲੀਵਾਲ। ਕਰੋ ਜੀ ਦਰਸ਼ਨ ਗੁਰੂ ਘਰ ਦੇ। ਆਹ ਬੱਚਾ ਜੀ ਸਾਡੇ ਨਾਲ ਚੱਲ ਪਿਆ, ਕਹਿੰਦਾ ਮੈਂ ਵੀ ਜਾਣਾ। ਆ ਜਾ ਪੁੱਤ, ਸ਼ਾਬਾਸ਼, ਖਿੱਚ ਲੈ ਸਾਈਕਲ। ਗੁੱਡ। ਹਾਂਜੀ, ਹੁਣ ਕ੍ਰੋਸਿੰਗ ਹੈ ਜੀ ਥੁੱਲੀਵਾਲ ਦੀ। ਅੱਗੇ ਇੱਥੇ ਜਾਵਾਂਗੇ ਮਨਾਲ ਨੂੰ, ਮਨਾਲ ਤੋਂ ਟਿੱਬਾ। ਇਹ ਹੈ ਜੀ ਗੁਰੂ ਘਰ ਥੁੱਲੀਵਾਲ ਸਾਹਿਬ ਦਾ। ਹੁਣ ਆਪਾਂ ਇੱਥੋਂ ਜਾਵਾਂਗੇ ਮਨਾਲ। ਬਾਕੀ ਅੱਗੇ ਦੇਖਦੇ ਹਾਂ ਮੁੰਡੇ ਕਿੰਨੇ ਕੁ ਹੌਸਲੇ ਚਲਾ ਰਹੇ ਨੇ। ਇਸੇ ਆ ਰਹੇ ਨੇ ਮੇਰੇ ਸਾਰੇ। ਥੋੜੀ
ਜਾਤ ਮਹਿ ਜੋਤ ਜੋਤ ਮਹਿ ਜਾਤਾ, ਅਸਲ ਕਲਾ।
ਪੂਰਾ। ਐਂ ਦੇਖਣ ਲੱਗ ਗਏ।
ਅੰਬ ਵੀ ਗਏ। ਅੱਛਾ ਜੀ।
ਚਲੋ ਵੀ ਚਲੋ, ਲੈ ਲਿਆ ਕੰਮ।
ਹਾਂ, ਖਿੱਚੋ ਖਿੱਚੋ, ਹੌਲੀ ਚੱਲਦੇ ਹੋ। ਲਓ ਜੀ, ਲਾਗੇ ਬਣਾ ਦੇ ਲਵੇ ਆਪਾਂ। ਬਾਕੀ ਮੁੰਡੇ ਹੈਗੇ ਨੇ ਹਜੇ ਥੋੜਾ ਜਿਹਾ ਪਿੱਛੇ ਆਪਣੇ, ਉਹ ਵੀ ਕੁਛ ਉਹਨਾਂ ਦੇ ਸਾਈਕਲ ਤੇ ਖਰਾਬੀ ਆ ਗਈ ਮੈਨੂੰ ਲੱਗਦਾ ਸ਼ਾਇਦ। ਉਹ ਕਹਿੰਦੇ ਤੁਸੀਂ ਕੰਟੀਨਿਊ ਰੱਖੋ, ਅਸੀਂ ਆਉਂਦੇ ਹਾਂ। ਹੁਣ ਆਪਾਂ ਪਹੁੰਚਣਾ ਮਨਾਲ, ਜਿੱਥੋਂ ਆਪਾਂ ਐਂਟਰ ਹੋਏ ਸੀ ਪਹਿਲੀ ਵਾਰ। ਟਿੱਬੇ ਤੋਂ ਮਨਾਲ ਹੀ ਐਂਟਰੀ ਕਰੀ ਸੀ ਆਪਾਂ, ਤੇ ਲਾਸਟ ਐਂਟਰੀ ਦੁਬਾਰੇ ਮਨਾਲ ਹੋ ਗਈ ਆਪਣੀ। ਮਨਾਲ ਤੋਂ ਮੰਗਲ ਗਏ ਸੀ, ਮੰਗਲ ਤੋਂ ਗਏ ਸੀ ਆਪਾਂ ਥੁੱਲੀਵਾਲ, ਤੇ ਹੁਣ ਦੁਬਾਰਾ ਆਪਾਂ ਮਨਾਲ ਪਹੁੰਚਣ ਵਾਲੇ ਹਾਂ, ਤੇ ਉਦੋਂ ਬਾਅਦ ਟਿੱਬੇ। ਜਿਹੜਾ ਅੱਜ ਦਾ ਸ਼ਡਿਊਲ ਸੀ ਇਹ ਸੀ ਆਪਣਾ, ਤੇ ਕੱਲ੍ਹ ਦਾ ਸ਼ਡਿਊਲ ਆਪਣਾ ਹੈਗਾ ਗਾ ਟਿੱਬਾ, ਮਨਾਲ, ਪੰਜਗਰੀਆਂ, ਬਧੇਸਾ, ਬੜੀ ਟਿੱਬਾ। ਇਹ ਕੱਲ੍ਹ ਦਾ ਰੂਟ ਹੈ ਜੀ ਆਪਣਾ।
ਮਾੜੇ ਦਵਾਈ ਅਗਲੀ ਸੀ ਸਾਈਕਲਾਂ ਨੂੰ ਐ ਨਹੀਂ।
ਨਾ ਇਹ ਤਾਂ ਡੱਕਰੇ, ਪਰ ਲਿਮਟ 'ਚ ਨਹੀਂ ਡੱਕਰਦਾ, ਉਹ ਜ਼ੋਰ ਮਾਰ ਕੇ ਖੜਦਾ। ਉਹ ਤਾਂ ਫਿਰ ਪ੍ਰੋਬਲਮ ਦੇਣੀ ਹੈ ਨਾ ਸਰੀਰ ਨੂੰ।
ਹੋਰ ਤਾਂ ਹੈ ਨਾ।
ਸੀਟ ਆ ਵੀ ਵਾਲੀ ਗਾੜੀ ਹੈ ਮੇਰਾ ਜੀ, ਲੋਹੀ ਆ। ਬਸ ਗੇੜੇ ਦੇਈ ਚੱਲਿਆ ਕਰੋ।
ਲਓ ਜੀ, ਛੱਡ ਚੱਲੇ ਆਪਾਂ ਮਨਾਲ ਨੂੰ ਤੇ ਟਿੱਬੇ ਵਾਲੀ ਹੋਣ ਲੱਗੀ ਜੀ ਐਂਟਰੀ ਆਪਣੀ। ਤੇ ਮੇਨ ਗੁਰੂ ਘਰ ਆ ਗਿਆ ਜੀ ਮਨਾਲ ਦਾ। ਹੁਣ ਆਪਾਂ ਚੱਲਾਂਗੇ ਆਪਣੇ ਲਾਸਟ ਤੇ ਲਾਸਟ ਪੁਆਇੰਟ ਹੈ ਜਿਹੜਾ ਆਪਣਾ ਟਿੱਬਾ, ਉੱਥੇ ਪਹੁੰਚਾਂਗੇ। ਮੀਂਹ ਬਹੁਤ ਤਕੜਾ ਆ ਰਿਹਾ ਜੀ। ਮਣੀ ਨੂੰ ਮਣੀ ਨੂੰ ਪਹੁੰਚ ਗਏ ਟਿੱਬੇ ਆਪਾਂ ਤੇ ਪੁਲ ਤੇ ਪਹੁੰਚ ਗਏ। ਹਾਂਜੀ, ਕ੍ਰਾਸ ਕੰਟਰੀ ਹੋ ਗਈ ਆਪਣੀ ਪੂਰੀ ਅੱਜ। ਹੁਣ ਆਪਾਂ ਪਹੁੰਚ ਗਏ ਹਾਂ ਗਰਾਊਂਡ ਦੇ ਲਾਗੇ। ਮੁੰਡੇ ਕੁਛ ਪਿੱਛੇ ਰਹਿ ਗਏ ਤੇ ਕੁਛ ਪਹੁੰਚ ਚੁੱਕੇ ਨੇ। ਤੇ ਵੀਡੀਓ ਕਿਵੇਂ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਣਾ ਜੀ। ਕਮੈਂਟ ਕਰਨ ਦੇ ਨਾਲ ਨਾਲ ਜਿਹੜਾ ਆਪਣਾ ਚੈਨਲ ਆ Bhola tibba vlogs, ਉਹਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ ਤੇ ਆਪਣੇ ਦੋਸਤ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰਨਾ। ਇਹ ਕ੍ਰਾਸ ਕੰਟਰੀ ਤਾਂ ਲਾਈ ਸੀ, ਜਿਹੜਾ ਆਪਣਾ ਗਰਾਊਂਡ ਆ ਉਹਦਾ ਮਾਹੌਲ ਇੱਦਾਂ ਦਾ ਤੁਸੀਂ ਦੇਖ ਲਓ। ਇਸ ਕਰਕੇ ਜਿੰਨਾ ਦਿਨ ਪ੍ਰੈਕਟਿਸ ਆਪਣੀ ਬੰਦ ਹੈ, ਉਨੇ ਦਿਨ ਆਪਾਂ ਕ੍ਰਾਸ ਕੰਟਰੀ 'ਤੇ ਰਹਾਂਗੇ ਮੁੰਡਿਆਂ ਨੂੰ ਲੈ ਕੇ ਨਾਲ, ਬੱਚੇ ਨਵਿਆਂ ਨੂੰ ਵੀ, ਤਾਂ ਜੋ ਜਿਹੜਾ ਸਰੀਰ ਦਾ ਸਟੈਮਿਨਾ ਨਾ ਘਟੇ। ਬਾਕੀ ਸਾਰੇ ਦੋਸਤਾਂ ਦਾ ਧੰਨਵਾਦ ਜਿੰਨੇ ਵੀ ਵੀਡੀਓ ਦੇਖਦੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਬਾਕੀ ਸਾਰੇ ਦੋਸਤਾਂ ਦਾ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।